ਹਿੰਦੁਸਤਾਨ ਦੀ ਸਿੱਖਿਆ ਕ੍ਰਾਂਤੀ ਵੱਲੋਂ ਜਨਕ ਮਨੀਸ਼ ਸਿਸੋਦੀਆ ਨੇ ਸਿੱਖਿਆ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਗਈ। ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਾਅ ਪੰਜਾਬ ਜੋ ਮੁਹਿੰਮ ਵਿੱਢੀ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਡਾਕਟਰ ਹਰੀ ਸਿੰਘ ਸੇਵਕ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ ਬੱਚਿਆਂ ਨੂੰ ਜਾਗਰੂਕ ਕਰਨ ਸੰਬੰਧੀ ਉਹਨਾਂ ਨੇ ਗੱਲਬਾਤ ਕਰਦੇ ਹੋਏ ਪੱਤਰਕਾਰਾਂ ਨੂੰ ਦੱਸਿਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਹੁਣ ਦੀ ਸਰਕਾਰ ਦੇ ਵਿੱਚ ਅੰਤਰ ਦੇਖੋ, ਜੋ ਕਿ ਇੱਕ ਸਕੂਲਾਂ ਨੂੰ ਇੱਕ ਨਵੀਂ ਮੋੜ ਅਤੇ ਨਵੀਂ ਦਿਸ਼ਾ ਦਿੱਤੀ ਗਈ ਹੈ। ਅੱਜ ਸਕੂਲਾਂ ਦੀ ਹੁਨਾਰ ਅਤੇ ਸਕੂਲ ਦੇਖੋ ਕਿੱਡੇ ਸੋਹਣੇ ਬਣੇ ਆ। ਉਸ ਮੌਕੇ ਤੇ ਪੰਜਾਬ ਦੇ ਮਸ਼ਹੂਰ ਲੋਕ ਗਾਇਕ, ਸੱਭਿਆਚਾਰਕ ਨਾਲ ਜੁੜੇ ਹੋਏ ਪੰਜਾਬ ਦੇ ਹਰਿੰਦਰ ਸੰਧੂ ਜੀ ਵੱਲੋਂ ਇੱਕ ਸੱਭਿਆਚਾਰਕ ਗੀਤ ਗਾਇਆ ਗਿਆ। ਉੱਥੇ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੂੰ ਉਹਨੇ ਬਚਪਨ ਯਾਦ ਕਰਾ ਦਿੱਤਾ ਤੇ ਬਚਪਨ ਵਿੱਚ ਲੈ ਗਿਆ। KSK news channel ਤੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਤੇ ਕੁਲਦੀਪ ਸਿੰਘ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ।
ਅੱਜ ਕੱਲ੍ਹ ਤਾਂ ਵੈਨਾਂ ਚ ਆਉਂਦੇ ਬੱਚੇ, ਸਾਡੇ ਵੇਲੇ ਵੈਨਾਂ ਨਹੀਂ ਹੁੰਦੀਆਂ ਸੀ, ਛੋਟੇ ਛੋਟੇ ਕੰਧਾਂ ਹੁੰਦੀਆਂ ਸੀ, ਟੱਪ ਵੀ ਜਾਈਦਾ ਸੀ ਕਈ ਵਾਰੀ। ਕਈ ਵਾਰੀ ਖਾੜਾ ਲੱਗਿਆ ਹੋਣਾ, ਖਾੜਾ ਸੁਣਨ ਜਾਣਾ, ਉਹ ਬਚਪਨ ਚੇਤੇ ਕਰਾਉਣ ਲੱਗਾ। ਅੱਧੀ ਛੁੱਟੀ ਘਰ ਭੱਜ ਜਾਣਾ, ਇੱਕ ਦੂਜੇ ਦੀ ਰੋਟੀ ਖਾਣਾ। ਫੇਰ ਨਾ ਲੱਭਿਆ ਬਚਪਨ ਵਾਲਾ, ਫੇਰ ਨਾ ਲੱਭਿਆ ਬਚਪਨ ਵਾਲਾ ਮੈਨੂੰ ਕਿਤੇ ਨਜ਼ਾਰਾ। ਸੀ ਇਕੱਠੇ ਬੰਟੇ, ਸੀ ਗੁੱਲੀ ਡੰਡਾ, ਸੀ ਖਿੱਦੋ ਖੂੰਡੀ ਖੇਡਦੇ, ਮੈਂ ਤੇ ਫੌਜੀ ਕਰਤਾਰਾ। ਸੀ ਗੁੱਲੀ ਡੰਡਾ ਖੇਡਦੇ।
ਦੇ ਲਈ ਇੱਕ ਵੱਡੀ ਪੁਲਾਂਘ ਪੁੱਟਦਿਆਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਪੰਜਾਬ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਸਾਡੇ ਸਿੱਖਿਆ ਵਿਭਾਗ ਦੇ ਸਾਰੇ ਉੱਚ ਅਧਿਕਾਰੀ, ਡਿਪਟੀ ਡੀਓ, ਡੀਓ ਸਾਹਿਬ ਔਰ ਸਭ ਤੋਂ ਵੱਧ ਜਿਨ੍ਹਾਂ ਲਈ ਬੱਚੇ ਮੈਨੂੰ ਲੱਗਦਾ ਤਾੜੀ ਮਾਰਨਗੇ, ਸਾਡੇ ਪ੍ਰਿੰਸੀਪਲ ਪੰਨਾ ਲਾਲ ਜੀ। ਮੈਂ ਅੱਜ ਆਪਣੇ ਬੱਚਿਆਂ ਦੇ ਸਾਹਮਣੇ ਦੱਸਣਾ ਚਾਹੁੰਦਾ ਕਿ ਪਹਿਲਾਂ 2022 ਤੋਂ ਪਹਿਲਾਂ ਬੱਚਿਆਂ ਨੇ ਪੜ੍ਹਨਾ ਛੱਡਤਾ ਸੀ, ਜਿਨ੍ਹਾਂ ਦੇ ਮਾਂ-ਬਾਪ ਕੋਲੇ ਨੌਕਰੀਆਂ ਖਰੀਦਣ ਵਾਸਤੇ ਪੈਸੇ ਹੈ ਨਹੀਂ ਸੀ। 2022 ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਐਸਾ ਬਦਲਾਅ ਆਇਆ ਕਿ ਹਰੇਕ ਬੱਚਾ, ਭਾਵੇਂ ਅਮੀਰ ਦਾ, ਗਰੀਬ ਦਾ, ਉਹਦੇ ਮਨ ਦੇ ਵਿੱਚ ਇੱਕ ਆਸ ਬੱਝ ਗਈ ਹੈ ਵੀ ਜੇ ਮੈਂ ਪੜ੍ਹ ਗਿਆ ਤਾਂ ਮੈਨੂੰ ਵੀ ਸਰਕਾਰੀ ਨੌਕਰੀ ਮਿਲੂਗੀ। ਇਹ ਆ ਬਦਲਾਅ, ਸਭ ਤੋਂ ਵੱਡਾ ਬਦਲਾਅ। ਪੰਜਾਬ 'ਚ ਨਹੀਂ ਰਹਿ ਸਕਦਾ ਹੁਣ ਜਿਹੜਾ ਚਿੱਟੇ ਦਾ ਕਾਰੋਬਾਰ ਕਰਦਾ।
ਸਿੱਖਿਆ ਕ੍ਰਾਂਤੀ ਬਾਰੇ ਦਿਓ ਜਾਣਕਾਰੀ।
ਦੇਖੋ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਨਵੀਂ ਸੋਚ ਹੈ, ਜਿਹਦੇ 'ਚ ਵੀ ਜੇ ਤੁਸੀਂ ਇਹਨੂੰ ਬਣਾਉਣਾ ਹੈ, ਦੇਸ਼ ਦਾ ਬਣਾਉਣਾ, ਬੱਚਿਆਂ ਦਾ ਬਣਾਉਣਾ ਤੇ ਸਾਡਾ ਜਿਹੜਾ ਸਕੂਲਾਂ ਦਾ ਹੈ, ਸਾਡੇ ਜਿਹੜੇ ਸਕੂਲਾਂ ਦੇ ਵਿੱਚ ਹੁੰਦਾ ਹੈ, ਉਹ ਬਾਕਮਾਲ ਹੋਣੇ ਚਾਹੀਦੇ, ਇਨਕਲਾਬੀ ਹੋਣੇ ਚਾਹੀਦੇ। ਸੋ ਪਿਛਲੇ ਸਾਲ ਦੇ ਵਿੱਚ ਇਹ ਕਦੇ ਮਤਲਬ ਆ 10-15 ਸਾਲਾਂ ਦੇ ਵਿੱਚ ਇਹ ਹੋਇਆ ਹੀ ਨਹੀਂ ਸੀ ਵੀ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਪਾਸ ਕਰਨ।
ਵਾਹ।
199 ਵਿਦਿਆਰਥੀਆਂ ਨੇ ਜੇਈ ਪਾਸ ਕੀਤੀ, JEE। ਤੇ IIM Ahmedabad ਉੱਥੋਂ ਸਿਖਲਾਈ, ਡਾਕਟਰ ਸਾਹਿਬ ਸਿਖਲਾਈ ਪ੍ਰਾਪਤ ਕਰ ਰਹੇ ਆ। ਪਹਿਲਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਹੈ ਨਹੀਂ ਸੀ, ਹੁਣ 98% ਸਕੂਲਾਂ ਵਿੱਚ ਪੱਕੀ ਚਾਰ ਦੀਵਾਰੀ ਹੁਣ ਕਰਵਾਤੀ ਹੈ। ਸੁਰੱਖਿਆ ਲਈ ਸੁਰੱਖਿਆ ਗਾਰਡ ਹੁਣ ਸਕੂਲਾਂ ਦੇ ਵਿੱਚ ਰੱਖੇ ਗਏ ਆ। ਮਤਲਬ ਇਹ ਕੰਸੈਪਟ ਹੈ ਹੀ ਨਹੀਂ ਸੀ ਪਹਿਲਾਂ। ਫਿਰ 1177 ਚੌਕੀਦਾਰ ਰੱਖੇ ਗਏ ਆ। ਇੱਥੇ ਪਿਛਲੀਆਂ ਸਰਕਾਰਾਂ ਦੇ ਵੇਲੇ ਬਿਜਲੀ ਦਾ ਬਿੱਲ ਦੇਣ ਵਾਸਤੇ ਫੰਡ ਨਹੀਂ ਹੁੰਦੇ ਸੀ, ਹੁਣ ਇਹਨਾਂ ਨੂੰ ਪ੍ਰੋਪਰ ਤਨਖਾਹ ਵੀ ਮਿਲੂਗੀ, ਪ੍ਰੋਪਰ ਫੰਡ ਇਹਨਾਂ ਵਾਸਤੇ ਰੱਖਿਆ ਗਿਆ। 1809 ਕੈਂਪਸ ਮੈਨੇਜਰ, ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ। 6200 ਨਵੇਂ ਕਮਰੇ ਬਣਾਏ ਗਏ ਤੇ 4700 ਕਲਾਸਰੂਮਾਂ ਦਾ ਨਵੀਨੀਕਰਨ ਕੀਤਾ ਗਿਆ। ਔਰ ਹੋਰ ਵੱਡੀ ਗੱਲ ਜਿਹੜਾ ਇਹ ਮੈਂ ਸਾਡੇ ਪ੍ਰਿੰਸੀਪਲ ਸਾਹਿਬਾਨ ਨੂੰ, ਸਾਡੇ ਜਿਹੜੇ ਸਿੱਖਿਆ ਮਹਿਕਮੇ ਨੂੰ, ਸਾਡੇ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਵੀ 9000 ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਨੇ ਐਡਮਿਸ਼ਨ ਲਈ ਹੈ। ਇਹ ਬਹੁਤ ਵੱਡੀ ਗੱਲ ਹੈ। ਸੋ ਔਰ ਸਾਡੇ ਜਿਹੜੇ ਬੱਚੇ ਆ, ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਾਂਦੇ ਹੁੰਦੇ ਸੀ, ਸਰਕਾਰੀ ਸਕੂਲਾਂ ਦੇ ਬੱਚੇ ਚੰਦਰਯਾਨ 3 ਤੇ ਅਦਿੱਤਿਆ L1 launch ਦੇਖਣ ਲਈ ਉਹਨਾਂ ਨੇ ਇਸਰੋ ਦਾ ਦੌਰਾ ਕੀਤਾ ਸਾਡੇ ਬੱਚਿਆਂ ਨੇ। ਔਰ ਬੋਰਡ ਦੀ ਪਾਸ ਪ੍ਰਤੀਸ਼ਤ ਜਿਹੜੀ ਪਿਛਲੇ ਸਾਲ ਦੀ ਸਾਡੀ, ਉਹ 92% ਤੋਂ ਪਾਰ ਹੋ ਗਈ, 100% ਦਾ ਸਾਡਾ ਟੀਚਾ। ਔਰ ਇਹ ਤੁਸੀਂ ਦੇਖੋ ਵੀ ਇਹ ਇਨਕਲਾਬ ਨਹੀਂ ਤਾਂ ਹੋਰ ਕੀ ਹੈ। 234 ਪ੍ਰਿੰਸੀਪਲ, 144 ਪ੍ਰਾਇਮਰੀ ਅਧਿਆਪਕ ਤੇ 150 ਪ੍ਰਿੰਸੀਪਲ ਤੇ ਹੈੱਡਮਾਸਟਰ ਕ੍ਰਮਵਾਰ ਸਿੰਗਾਪੁਰ, ਫਿਨਲੈਂਡ ਉੱਥੇ ਟ੍ਰੇਨਿੰਗ ਲੈ ਕੇ ਆਏ ਆ। ਮਤਲਬ ਇਹ ਵੱਡੀ ਗੱਲ ਹੈ, ਸਾਡੇ ਪ੍ਰਿੰਸੀਪਲ ਸਾਹਿਬ ਵੀ, ਇਹ ਵੀ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ। ਸੋ ਇਹ ਕੋਟਕਪੂਰਾ ਕੋਟਕਪੂਰਾ ਹੀ ਹੋਈ ਪਈ ਹੈ ਸਾਰੇ ਪਾਸੇ। ਹਾਂਜੀ, ਸਾਰਾ ਕੁਝ ਕੋਟਕਪੂਰੇ ਆ। ਹਾਂਜੀ, ਫਿਰ ਜਿਹੜੇ ਵਿਚਾਰੇ ਸਾਡੇ ਅਧਿਆਪਕ ਕੱਚੇ ਤੁਰੇ ਫਿਰਦੇ ਸੀ, 12,316, ਮੈਂ ਫਿਰ ਰਿਪੀਟ ਕਰਨ ਲੱਗਿਆ, 12,316 ਅਧਿਆਪਕਾਂ ਨੂੰ ਰੈਗੂਲਰ ਕੀਤਾ ਗਿਆ ਹੈ। ਇਹ ਪੰਜਾਬ ਸਰਕਾਰ ਦੀ ਬਹੁਤ ਵੱਡਾ ਇਨਕਲਾਬੀ ਕਦਮ ਹੈ, ਬਹੁਤ ਵੱਡਾ, ਬਹੁਤ ਵੱਡਾ। ਫਿਰ ਪਹਿਲਾਂ ਜੇ ਕੋਈ ਭਰਤੀ ਹੁੰਦੀ ਸੀ ਤਾਂ ਉਹ ਅਖੀਰਲੇ 6 ਮਹੀਨਿਆਂ 'ਚ ਹੁੰਦੀ ਸੀ, ਜਦੋਂ ਨੂੰ ਪ੍ਰੋਸੈਸ ਕੰਪਲੀਟ ਹੋਣ ਲੱਗਦਾ ਸੀ ਉਦੋਂ ਨੂੰ ਕੋਡ ਲੱਗ ਜਾਂਦਾ ਸੀ। ਸਰਕਾਰ ਬਣਦਿਆਂ ਸਾਰ ਹੀ ਭਰਤੀਆਂ ਦੀ ਲੜੀ ਸ਼ੁਰੂ ਕਰਤੀ। 50,000 ਤੋਂ ਉੱਤੇ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ 10,487, ਮੈਂ ਫੇਰ ਰਿਪੀਟ ਕਰ ਰਿਹਾ, 10,487 ਨਵੇਂ ਅਧਿਆਪਕ ਭਰਤੀ ਕੀਤੇ ਗਏ। ਇਹ ਪੰਜਾਬ ਸਰਕਾਰ ਦਾ ਇਨਕਲਾਬੀ ਕਦਮ ਹੈ, ਮੈਂ ਵਧਾਈ ਦੇਣਾ ਚਾਹੁੰਦਾ। ਅੱਛਾ, ਫਿਰ ਹੋਰ ਸਕੂਲਾਂ ਦਾ ਪ੍ਰਬੰਧ ਕਰਨ ਵਾਸਤੇ 1239 ਜਿਹੜੇ ਆ ਗੈਰ ਅਧਿਆਪਨ ਸਟਾਫ ਹੈ, ਜਿਹੜਾ ਨਾਨ ਟੀਚਿੰਗ ਸਟਾਫ ਹੈ, ਉਹ ਵੀ ਭਰਤੀ ਕੀਤਾ ਗਿਆ। ਇਹ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਹੈ। ਔਰ ਕੁੱਲ ਤਾਂ ਤੁਹਾਨੂੰ ਦੱਸ ਹੀ ਚੁੱਕਿਆ ਵੀ 50,000 ਤੋਂ ਉੱਤੇ 51,000 ਦੇ ਕਰੀਬ ਜਿਹੜੀਆਂ ਨੌਕਰੀਆਂ ਦਿੱਤੀਆਂ ਜਾ ਸੀ। ਬਾਕੀ ਜੇ ਆਪਾਂ ਹੁਣ ਗੱਲ ਕਰੀਏ ਸਾਡੇ ਮੁੰਡਿਆਂ ਵਾਲੇ ਸਕੂਲ ਦੀ, ਹਰੀ ਸਿੰਘ ਸੇਵਕ Senior Secondary School of Eminence ਲੜਕੇ ਕੋਟਕਪੂਰਾ ਦੀ ਗੱਲ ਕਰੀਏ ਤਾਂ ਇੱਥੇ ਜਿਹੜੀਆਂ ਅਸੀਂ ਸਾਇੰਸ ਲੈਬ ਬਣਾਈ ਹੈ ਪੂਰੀ ਵਧੀਆ, ਜਿਹੜੀ ਮਤਲਬ ਸਟੇਟ ਆਫ ਆਰਟ, 11 ਲੱਖ ਰੁਪਏ ਉਹਦੇ ਵਾਸਤੇ ਖਰਚ ਹੋ ਗਿਆ ਇੱਥੇ, 11 ਲੱਖ ਰੁਪਏ। ਲਾਇਬ੍ਰੇਰੀ ਦੀ ਗ੍ਰਾਂਟ ਅਸੀਂ 9,62,000 ਰੁਪਏ ਅਸੀਂ ਇੱਥੇ ਦੇ ਚੁੱਕੇ ਹਾਂ। ਕਲਾਸਰੂਮ ਦੀ ਗ੍ਰਾਂਟ 7,51,000 ਰੁਪਏ ਇੱਥੇ ਦੇ ਚੁੱਕੇ ਹਾਂ। ਨਵੇਂ ਬਾਥਰੂਮ, ਸਕੂਲਾਂ ਦੇ ਬਾਥਰੂਮਾਂ ਦਾ ਬਹੁਤ ਬੁਰਾ ਹਾਲ ਹੁੰਦਾ ਸੀ। ਤੇ ਜਦੋਂ ਪੰਜਾਬ ਦੇ ਹਾਲਾਤ ਚੰਗੇ ਸੀ ਉਦੋਂ ਦੀ ਗੱਲ ਕਰਦਾ, ਉਦੋਂ ਵੀ ਮਾੜੇ ਹਾਲਾਤਾਂ 'ਚ ਪਿਛਲੇ 10-20 ਸਾਲਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ, ਲੇਕਿਨ ਜਦੋਂ ਹਾਲਾਤ ਚੰਗੇ ਹੁੰਦੇ ਸੀ ਉਦੋਂ ਵੀ ਬਾਥਰੂਮ ਚੰਗੇ ਨਹੀਂ ਸੀਗੇ। ਅਸੀਂ ਜਦੋਂ ਪੜ੍ਹਦੇ ਰਹੇ ਮੈਂ ਵੇਖਿਆ, ਲੇਕਿਨ ਇੱਥੇ ਨਵੇਂ ਬਾਥਰੂਮ 4,72,000 ਦੇ ਨਵੇਂ ਬਾਥਰੂਮ ਇੱਥੇ ਬਣਾਏ ਗਏ। ਫਿਰ ਨਵੀਂ ਚਾਰ ਦੀਵਾਰੀ, ਜਿਹੜੇ ਘਰ ਦੀ ਚਾਰ ਦੀਵਾਰੀ ਨਹੀਂ ਹੈ ਉਹਦੇ ਘਰ ਬਾਰੇ ਤੁਸੀਂ ਕੀ ਕਹਿ ਸਕਦੇ ਹੋ? ਸੋ ਉਹਦੇ ਵਾਸਤੇ 26,40,000 ਰੁਪਇਆ ਲਾ ਕੇ ਨਵੀਂ ਚਾਰ ਦੀਵਾਰੀ ਕੀਤੀ ਗਈ ਹੈ। ਇਹ ਬਹੁਤ ਜਿਹੜੇ ਬਾਥਰੂਮ ਪਹਿਲਾਂ ਬਣੇ ਗਏ ਸੀ ਉਹਨਾਂ ਦੀ ਰਿਪੇਅਰ ਵੀ ਕੀਤੀ ਗਈ, 70,000 ਰੁਪਏ ਉਹ ਲਾਇਆ। ਸੋ 59 ਲੱਖ ਰੁਪਏ, 59,95,000 ਰੁਪਇਆ, ਲਗਭਗ 60 ਲੱਖ ਰੁਪਇਆ ਇੱਥੇ ਲਾਤਾ। ਤੇ ਇਹ ਸ਼ੁਰੂਆਤ ਹੈ। This is not an end, this is the beginning of a new era of Punjab. ਬਾਕੀ ਜੇ ਆਪਾਂ ਗੱਲ ਕਰੀਏ, ਚੰਦਰਯਾਨ ਦੀ ਲਾਂਚਿੰਗ ਦੇਖਣ ਵਾਸਤੇ ਸਾਡੇ ਸਕੂਲ ਦਾ ਬੱਚਾ ਗਿਆ, ਹਾਂਜੀ, ਫਿਨਲੈਂਡ ਦੇ ਸਾਡੇ ਪ੍ਰਿੰਸੀਪਲ ਸਾਹਿਬ ਟ੍ਰੇਨਿੰਗ ਕਰਕੇ ਆਏ। ਫਿਰ ਆਉਣ ਵਾਲੇ ਦਿਨਾਂ 'ਚ 2 ਕਰੋੜ ਦੀ ਲਾਗਤ ਨਾਲ ਇੱਥੇ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਫੁੱਟਬਾਲ ਗਰਾਊਂਡ ਬਣੇਗਾ, 2 ਕਰੋੜ ਰੁਪਇਆ ਲੱਗੂਗਾ ਇੱਥੇ। ਤੇ ਜਿਹੜਾ ਆਪਣਾ ਬਾਸਕਟਬਾਲ ਆ, ਇਹਨੂੰ ਵੀ ਡਬਲ ਕਰ ਦੇਣਾ। ਸੋ ਮੈਂ ਮਾਣਯੋਗ ਸਿੱਖਿਆ ਮੰਤਰੀ ਜੀ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਥੇ ਬੜੇ ਇਨਕਲਾਬੀ ਤਬਦੀਲੀਆਂ ਆਈਆਂ, ਔਰ ਕੋਟਕਪੂਰੇ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਤੇ ਸਾਡੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਹੜੇ ਕਿ ਸਿੱਖਿਆ ਕ੍ਰਾਂਤੀ ਦੇ ਜਨਕ ਨੇ ਹਿੰਦੁਸਤਾਨ ਦੇ ਵਿੱਚ, ਜਿਨ੍ਹਾਂ ਨੇ ਸਿੱਖਿਆ ਨੂੰ ਇੱਕ ਨਵਾਂ ਪਰਸਪੈਕਟਿਵ ਦਿੱਤਾ, ਨਵੀਂ ਦਿਸ਼ਾ ਦਿੱਤੀ, ਉਹਨਾਂ ਦਾ ਤਜਰਬਾ ਦਾ ਵੀ ਇੱਥੇ ਅਸੀਂ ਫਾਇਦਾ ਲਵਾਂਗੇ। ਮੈਂ ਉਹਨਾਂ ਦਾ ਸਮਾਂ ਕੱਢਣ ਤੇ, ਪੰਜਾਬ ਵਾਸਤੇ ਸਮਾਂ ਕੱਢਣ ਤੇ ਮੈਂ ਬਹੁਤ ਧੰਨਵਾਦੀ ਹਾਂ। ਸੋ ਆਪ ਸਭ ਦਾ ਬਹੁਤ ਧੰਨਵਾਦ, ਸਾਡੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ।
ਸਪੀਕਰ ਸਾਹਿਬ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹਾਲਾਤ ਬਹੁਤ ਮਾੜੇ। ਉਹ ਬੱਚਿਆਂ ਨੂੰ ਸਾਲ ਸਾਲ, 2-2 ਸਾਲ ਹੋ ਗਏ ਡਿਗਰੀਆਂ ਕੀਤੀਆਂ ਨੂੰ ਤੇ ਹਾਲੇ ਤੱਕ ਡਿਗਰੀਆਂ ਨਹੀਂ ਆਈਆਂ, ਕਈਆਂ ਦੇ ਸਰਟੀਫਿਕੇਟ ਨਹੀਂ ਮਿਲੇ ਤੇ ਉਹ ਬੱਚਿਆਂ ਦੇ ਸਾਲ ਖਰਾਬ ਹੋ ਰਿਹਾ। ਕੀ ਉਹਦੇ ਲਈ ਵੀ ਧਿਆਨ ਦਿੱਤਾ ਜਾਊ?
ਦੇਖੋ ਜੀ, ਤੁਸੀਂ ਰਿਕਾਰਡ ਕਢਾ ਕੇ ਦੇਖ ਲਿਓ, ਜਿੰਨੀ ਗ੍ਰਾਂਟ ਇਸ ਸਰਕਾਰ ਨੇ, ਆਮ ਆਦਮੀ ਦੀ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਿੱਤੀ, ਪਹਿਲਾਂ ਕਿਸੇ ਨੇ ਨਹੀਂ ਦਿੱਤੀ। ਸੋ ਹੁਣ ਹਾਲਾਤ ਹੌਲੀ ਹੌਲੀ ਠੀਕ ਹੋ ਰਹੇ ਆ। ਗਲੋਟਾ ਉੱਧਰ ਜੇ ਤੇ ਮੇਰੀ ਮੰਮੀ ਦਾ ਸਾਰਾ ਦਿਹਾੜਾ ਲੱਗ ਜਾਂਦੀ ਸੀ ਉਹ ਠੀਕ ਕਰਨ ਵਾਸਤੇ, ਇੱਕ ਗਲੋਟਾ ਜਿਹੜਾ ਖੁੱਲ ਜਾਂਦਾ ਸੀ। ਇਹ ਤਾਂ ਸਾਰਿਆਂ ਨੇ ਪੰਜਾਬ ਨੂੰ ਉਲਝਾਇਆ ਪਿਆ ਸੀ ਤੇ 70 ਸਾਲਾਂ ਦੇ ਉਲਝਣ ਹੈ, ਇਹ ਹੌਲੀ ਹੌਲੀ ਨਿਕਲੂਗੀ। ਸੋ ਕੱਢ
ਸਪੀਕਰ ਸਾਹਿਬ, ਤੁਹਾਡੇ ਵਿਰੋਧੀਆਂ ਦਾ ਕਹਿਣਾ ਹੈ
ਸਰਕਾਰੀ ਸਕੂਲਾਂ ਵਾਸਤੇ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਪ੍ਰਾਈਵੇਟ ਸਕੂਲਾਂ ਵਾਸਤੇ ਕੀ ਪਾਲਿਸੀ ਹੈ? ਉਹਦੀ ਲੁੱਟ ਦਾ ਜਿਹੜਾ ਪ੍ਰਾਈਵੇਟ ਸਕੂਲਾਂ ਦੀ, ਉਹਦੇ ਕੀ ਅੰਕੁਸ਼ ਲਗਾਇਆ ਜਾਏਗਾ?
ਦੇਖੋ, ਹੌਲੀ ਹੌਲੀ ਸਾਰੀਆਂ ਲੁੱਟਾਂ ਤਾਂ ਬੰਦ ਕਰਨੀਆਂ। ਜਿਹੜੀ ਆਮ ਆਦਮੀ ਦੀ ਸਰਕਾਰ ਬਣੀ ਹੈ, ਇਹ ਲੁੱਟਾਂ ਬੰਦ ਕਰਨ ਵਾਸਤੇ ਬਣੀ ਹੈ। ਸੋ ਉਹਦੇ ਵਾਸਤੇ ਪਾਲਿਸੀਜ਼ ਬਣ ਰਹੀਆਂ। ਸੋ ਇਨ ਦਾ ਪਾਈਪਲਾਈਨ ਆ, ਉਹ ਆਉਣ ਵਾਲੇ ਸਮੇਂ 'ਚ ਆਪਾਂ ਕੋਈ ਨਾ ਕੋਈ ਇਨਕਲਾਬੀ ਤੁਹਾਨੂੰ ਜਿਹੜੀ ਤਬਦੀਲੀ ਦੇਖੋ।
ਸਪੀਕਰ ਸਾਹਿਬ, ਤੁਹਾਡੇ ਵਿਰੋਧੀਆਂ ਦਾ ਕਹਿਣਾ ਹੈ ਵੀ ਜਿਹੜੇ ਸਿਫਾਰਸ਼ ਜਾਂ ਰਿਸ਼ਵਤ ਨਹੀਂ ਦੇ ਸਕੇ ਉਹ ਰਹਿ ਗਏ ਟੀਚਰ ਬਣਨੋਂ।
ਟੀਚਰ ਬਣਨੋਂ ਰਹਿ ਗਏ। ਦੇਖੋ, ਗੱਲ ਹੈ, ਵਿਰੋਧੀਆਂ ਦੀ ਗੱਲ ਮੈਨੂੰ ਜ਼ਰੂਰ ਦੱਸ ਦਿਆ ਕਰੋ ਤੁਸੀਂ। ਵਿਰੋਧੀਆਂ ਨੂੰ ਬੋਲਣਾ ਬਹੁਤ ਜ਼ਰੂਰੀ ਹੁੰਦਾ। ਉਹ ਕੋਈ ਬੰਦਾ ਮੈਨੂੰ ਮਿਲਾ ਦੇਣ।